ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਕਿ ਤੁਸੀਂ ਸਾਰੇ ਠੀਕ ਹੋਵੋਗੇ, ਅਸੀਂ ਵੀ ਠੀਕ ਹਾਂ। ਤੇ ਅੱਜ ਅਸੀਂ ਲਾਉਣ ਲੱਗੇ ਹਾਂ ਜੀ ਥੋਮ, ਤੇ ਆਜੋ ਤੁਹਾਨੂੰ ਵੀ ਦੱਸਦੇ ਹਾਂ ਕਿ ਅਸੀਂ ਕਿਸ ਤਰ੍ਹਾਂ ਥੋਮ ਲਾਉਂਦੇ ਹਾਂ। ਆਇਆ ਜੀ ਸਾਡਾ ਥੋਮ ਜਿਹੜਾ ਅਸੀਂ ਲਾਉਣਾ ਵਾ।
ਅਸੀਂ ਇਹਨੂੰ ਵਿੱਚ ਤੇ ਲਾਉਣਾ ਹੀ ਇੱਧਰ ਵੇਖ।
ਠੀਕ ਹੈ।
ਆਹੋ, ਵਿੱਚ ਦੀ ਮੁੜ ਕੇ ਰੰਬੀ ਨਹੀਂ ਲੰਘਦੀ।
ਇਹਨੂੰ ਲਾ ਕੇ ਨਾ ਸੁੱਕ ਲੈਣੀ ਮਾਟੀ, ਫਿਰ ਚਵਾਰ ਆਉਣਾ, ਏਦਾਂ ਗਿੱਲੀ ਤੇ ਨਹੀਂ ਵਾਰ ਆਉਣਾ।
ਚੁੱਲ੍ਹਾ ਬਣਿਆ ਨਹੀਂ ਹੱਲੇ।
ਚੁੱਲ੍ਹਾ ਸੁੱਕੂ ਤੇ ਫਿਰ ਚਵਾਰ ਦੇ ਆ, ਸਾਫ਼ ਫੇਰ ਹੀ ਕਰਾਂਗੇ।
ਹੂੰ।
ਸਾਫ਼ ਹੀ ਕਰਨਾ ਇਹਨੂੰ, ਬਾਅਦ ਕੀ ਕਰਨਾ ਇਹ।
ਲਾ ਦੋ ਤੇ ਸੁੱਕ ਜੂ।
ਤੇ ਉਹ ਲਾਉਣੀ ਨਹੀਂ ਆ ਥੱਲਿਓ?
ਉਹ ਤਾਂ ਮੈਂ ਆਖਿਆ ਲਾ ਦੇਣੀ, ਕਿਹੜੀ ਮੱਕੀ ਲਾਉਣੀ?
ਲਾ ਦੋ।
ਹਾਂ, ਹੋਈ ਲਿਫਾਫਾ ਜਿਹਾ ਤੋੜਾ।
ਉਹ ਤਾਂ ਲਾਉਣਾ। ਕੀ ਕਰਨ ਲੱਗੀ ਆ?
ਹਾਂਜੀ।
ਫੋਟੋ ਖਿੱਚਣ ਡਈ ਆ?
ਹੂੰ।
ਨਾ।
ਇੱਕ ਸਾਡੀ ਭੜੋਲੀ ਆ ਬਣੀ ਆ।
ਲਾ ਦੇ ਭਾਬੀ।
ਕੀ ਕਰਨਾ? ਕਰਤਾ ਸ਼ੁਰੂ? ਚੱਲ ਆ। ਵਿਰਲਾ ਲਾਉਣਾ ਡੈਡੀ ਕਹਿੰਦੇ।
ਹਾਂ, ਬਾਬਾ ਬੁੱਧਨਾਥ ਵਾਲਿਆ ਵਾਹ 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 ਨਿਕਲੇ ਥੋਮ ਹਨਾ।
ਹਾਂਜੀ, ਲੱਗ ਗਿਆ ਏ।
ਹਾਂ, ਥੋੜਾ ਜਿਹਾ ਰਹਿ ਗਿਆ।
ਤੂੰ ਤੇ ਆ ਵਿੱਚ ਡਿਜ਼ਾਈਨ ਹੀ ਬੱਗੀ ਚ ਐ ਪਾਇਆ ਜਿਵੇਂ ਨਕਸ਼ਾ ਬਣਾਇਆ ਹੁੰਦਾ।
ਜਿੱਧਰ ਨੂੰ ਹੱਥ ਤੁਰਿਆ ਤੋਰਦਾ ਵਾ।
ਆਹ ਕਿੰਨੇ ਮਗਰ ਆਪਾਂ ਨੂੰ ਪੰਜਾਹ ਹਜ਼ਾਰ ਦੇ ਦਿੱਤੇ ਸੀ।
ਜਿੱਧਰ
ਉਧਰ ਨੂੰ, ਇੱਧਰ ਨੂੰ।
ਸੌਦਾ ਕਰਾਉਂਦੇ ਸੀ।
ਮੈਂ ਵੇਲਾ ਸਿੱਧਾ ਸਿੱਧਾ ਲਾਇਆ ਸਾਰਾ।
ਤੇਰੀ ਵੱਗੀ ਉਸ ਹਿਸਾਬ ਦੀ ਸੀ ਨਾ, ਐ ਵਾਲੀ ਸਿੱਧੀ ਦੀ ਸਿੱਧੀ। ਮੇਰੀ ਵੱਗੀ ਚੌੜੀ ਸੀ ਨਾ।
ਆਹ ਦੋਵੇਂ ਲਾ ਠੀਕ ਠੀਕ। ਓਕੇ।
ਕੋਈ ਨੀ, ਅੱਗੇ ਖਲੋਣਾ।
ਹੂੰ। ਉੱਗ ਤੇ ਜਾਣਾ ਆ। ਆਹ ਹਲਦੀ ਦੇ ਬੂਟੇ ਕਿਸ ਤਰ੍ਹਾਂ ਡਿੱਗੇ ਠਾਂ।
ਆਪੇ।
ਸੰਤਰੇ ਕਿੰਨੇ ਡਿੱਗੇ ਥੱਲੇ ਹਨਾ?
ਹੂੰ।
ਸੰਤਰੇ।
ਸੰਤਰੇ ਆ।
ਹੈਂ?
ਅਮਰੂਦ ਲੱਗਾ ਜਿਹੜਾ।
ਕਿੱਥੇ ਆ?
ਮੈਨੂੰ ਤੇ ਖਣਾਉਣਾ
ਵਾਹਵਾ ਖੱਟੇ ਸੰਤਰੇ ਆਪਣੇ ਕਿ ਨਹੀਂ?
ਪਤਾ ਨੀ, ਤੋੜ ਹਾਂ ਇੱਕ ਅੱਧਾ ਖਾਵਾਂਗੇ।
ਹੂੰ।
ਤੋੜ ਹਾਂ ਇੱਕ ਅੱਧਾ ਖਾਵਾਂਗੇ।
ਥੱਲੇ ਵਾਲੇ ਵੇ ਕਿੱਡੇ ਉਹ ਹੋਏ ਈ। ਮਤਲਬ ਪੂਰੇ ਇਸ ਤਰ੍ਹਾਂ ਦੇ ਨਾ ਜਿਸ ਤਰ੍ਹਾਂ ਬਾਜ਼ਾਰ ਵਿਕਦੇ ਹੁੰਦੇ ਆ।
ਜਿਹੜੇ ਡਿੱਗੇ ਆ ਕਿ ਜਿਹੜੇ ਅੱਛਾ, ਮੈਂ ਕਿਹਾ ਜਿਹੜੇ ਥੱਲੇ
ਡਿੱਗੇ ਜਿਹੜੇ। ਨਹੀਂ ਨਹੀਂ, ਜਿਹੜੇ ਡਿੱਗੇ ਆ। ਇੱਕੋ ਹੀ ਵਾਧੂ ਆ। ਸਮੈਲ ਬੜੀ ਸੋਹਣੀ ਆਉਂਦੀ।
ਸੰਤਰਿਆਂ ਦੇ।
ਹੂੰ। ਬੂਟੇ ਦੇ ਉੱਤੇ ਲੱਗੇ ਕਿੱਡੇ ਸੋਹਣੇ ਲੱਗਣ ਦੇ। ਅਮਰੂਦ ਵੀ, ਸੰਤਰੇ ਵੀ। ਝੜ ਗਏ ਆ ਨਾ। ਕਿੰਨੇ ਸੋਹਣੇ ਲੱਗਣ ਦੇ, ਲਮਕਦੇ। ਇਧਰ ਵਾਲੀ ਸਾਈਡ ਤੇ ਫਲ ਜ਼ਿਆਦਾ ਪਿਆ ਵਾ। ਸਾਡੇ ਲੱਗੇ ਸੀ ਸੰਤਰੇ, ਅਸੀਂ ਸੰਤਰਾ ਤੋੜ ਕੇ ਖਾਦਾ, ਬਹੁਤ ਟੇਸਟੀ ਸੀ, ਬਹੁਤ ਜ਼ਿਆਦਾ ਸਵਾਦ ਸੀ। ਤੇਰੇ ਲਈ ਰੱਖਿਆ ਸੀ ਸੰਤਰਾ, ਖਾ ਲਾ।
ਸਾਰੇ
ਸਵਾਦ ਮਤਲਬ ਹਲੇ ਪੂਰੇ ਨਹੀਂ ਨਾ ਪੱਕੇ, ਤਾਂ ਉਹਦੇ ਕਰਕੇ ਨਾ।
ਬੋਤਲ ਕਿੰਨੇ ਸੁੱਟੀ ਠਾਂ ਪਾਣੀ ਪੀਣਾ ਹੁੰਦਾ।
ਪਤਾ ਨਹੀਂ ਕਿੰਨੇ ਸੁੱਟੀ ਆ। ਉਹਦਾ ਕਰਕੇ ਨਾ ਥੋੜੇ ਖੱਟੇ ਆ, ਪਰ ਖਾਣ 'ਚ ਸਵਾਦ ਆ। ਇਹ ਸਾਡਾ ਕੁੱਤਾ, ਇਹ ਸਾਡੀ ਗਾਈ।
ਕੁਲਦੀਪ ਮਨਾਂਦਾ ਸੀ ਨਾਲ ਲਾਈ, ਮੈਂ ਆਪੇ ਲਾ ਲੂੰਗਾ ਥੋਮ।
ਕੁਝ ਡੰਗਰ ਸਾਡੇ ਉਹ ਬਰਾਂਡੇ ਵਿੱਚ ਆ, ਪੱਖੇ ਚੱਲਣ ਦੇ ਆ ਡੰਗਰਾਂ ਦੇ ਉੱਪਰ। ਇਹ ਸਾਰੀ ਸਾਡੀ ਹਵੇਲੀ ਆ। ਇੱਧਰ ਅਸੀਂ ਸਬਜ਼ੀਆਂ ਲਈ ਥਾਂ ਬਣਾਇਆ ਵਾ। ਇਹਨਾਂ ਦੋਵਾਂ ਦੇ ਵਿੱਚ ਆਪਾਂ ਬੀਜਣਾ ਪਾਲਕ, ਧਨੀਆ, ਇੱਧਰ ਬੀਜਣਾ ਤੋਰੀਆ ਤੇ ਉਧਰ ਵਾਲੀ ਸਾਈਡ ਤੇ ਬੀਜਣੀ ਅਸੀਂ ਗੋਭੀ, ਗਾਜਰਾਂ, ਮੂਲੀਆਂ ਤੇ ਹੋਰ ਕੀ ਬੀਜਣਾ?
ਗਾਜਰਾਂ, ਮੂਲੀਆਂ, ਮੇਥੀ, ਮੇਥਰੇ, ਧਨੀਆ, ਪਾਲਕ, ਬੰਦ ਗੋਭੀ, ਫੁੱਲ ਗੋਭੀ,
ਮੇਥਰੀ। ਇਹ ਸਾਡੀ ਹਲਦੀ ਆ।
ਮੂੰਗਰੇ।
ਮੂੰਗਰੇ, ਹਾਂ। ਗੰਨੇ ਦੁਸਹਿਰੇ ਵਾਲੇ ਦਿਨ ਆਪਾਂ ਚੂਪਣੇ ਆ। ਉਹ ਦੇਖ ਹੋਏ ਆ ਨਾ। ਦੁਸਹਿਰਾ ਦੋ ਤਰੀਕ ਨੂੰ ਸ਼ਾਇਦ ਹੈ ਨਾ।
ਪਾਰਕਾ ਗਾਂਧੀ ਜਿੱਥੇ।